ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gavy Chauhan Vlogs। ਇੱਕ ਮਾਮਲਾ ਤੁਹਾਡੇ ਨਾਲ ਸ਼ੇਅਰ ਕਰਨਾ। ਛੱਤੀ ਲੱਖ ਦੀ ਠੱਗੀ ਦੋ ਬੰਦਿਆਂ ਨਾਲ ਮਾਰੀ ਆ ਟਰੈਵਲ ਏਜੰਟ ਨੇ। ਮੋਗੇ ਦੇ ਟਰੈਵਲ ਏਜੰਟ ਆ ਦੋ, ਪਰਚਾ ਉਹਨਾਂ ਦੇ ਕੋਲ ਉਹਨਾਂ ਦੇ ਖਿਲਾਫ ਹੋ ਗਿਆ ਤੇ ਪਰਚੇ ਦੇ ਪੇਪਰ ਮੇਰੇ ਕੋਲ ਹੈਗੇ ਆ। ਆ ਮੇਰੇ ਕੋਲ ਪੇਪਰ ਹੈਗੇ ਆ, ਐਫ ਆਈ ਆਰ ਵੀ ਮੇਰੇ ਹੱਥ 'ਚ ਆ ਤੇ ਇਹ ਫਰੀਦਕੋਟ ਪੁਲਿਸ ਨੇ ਪਰਚਾ ਕੱਟਿਆ ਬੰਦਿਆਂ ਤੇ, ਚਾਰ ਸੌ ਵੀਹ, ਇੱਕ ਸੌ ਵੀਹ ਬੀ ਤੇ ਸੈਕਸ਼ਨ ਤੇਰਾਂ Punjab Travel Professional Regulation Act ਦੋ ਹਜ਼ਾਰ ਚੌਦਾਂ ਲਾਇਆ। ਮੈਟਰ ਕੀ ਸੀਗਾ ਵੀ ਵਿਚਾਰੇ ਭੋਲੇ ਭਾਲੇ ਬੰਦੇ ਸੀਗੇ, ਆਸਟਰੇਲੀਆ ਜਾਣ ਦੇ ਚਾਹਵਾਨ ਸੀਗੇ ਤੇ ਮੋਗੇ ਦੇ ਏਜੰਟਾਂ ਨਾਲ ਮੁਲਾਕਾਤ ਹੋ ਜਾਂਦੀ ਹੈ ਤੇ ਉਹ ਕਹਿੰਦੇ ਵੀ ਤੁਹਾਨੂੰ ਅਸੀਂ ਵਾਇਆ ਮਲੇਸ਼ੀਆ ਦੇ ਰਸਤੇ ਅਸੀਂ ਤੁਹਾਨੂੰ ਸਿੰਗਾਪੁਰ ਭੇਜ ਦਾਂਗੇ। ਛੱਤੀ ਲੱਖ 'ਚ ਗੱਲ ਹੋ ਗਈ ਤੇ ਤਕਰੀਬਨ ਅਠਾਰਾਂ ਲੱਖ ਰੁਪਈਆ ਉਹਨਾਂ ਨੇ ਲੈ ਲਿਆ ਪਹਿਲਾਂ ਤੇ ਮਲੇਸ਼ੀਆ ਲੈ ਗਏ ਬੰਦਿਆਂ ਨੂੰ। ਮਲੇਸ਼ੀਆ ਲੈ ਗਏ ਤੇ ਬਸ ਫਿਰ ਉਹੀ ਟਰੈਵਲ ਏਜੰਟਾਂ ਵਾਲੇ ਲਾਰੇ, ਅੱਜ ਭੇਜਦੇ ਹਾਂ ਤੁਹਾਨੂੰ, ਕੱਲ੍ਹ ਭੇਜਦੇ ਹਾਂ, ਪਰਸੋਂ ਭੇਜਦੇ ਹਾਂ। ਇੱਦਾਂ ਕਰਦੇ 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 ਜੀ ਮਹੀਨਾ ਡੇਢ ਮਹੀਨਾ ਲੰਘ ਗਿਆ ਤੇ ਫਿਰ ਘਰਦਿਆਂ ਨੂੰ ਉਹਨਾਂ ਦੇ ਨੂੰ ਕਹਿੰਦੇ ਵੀ ਤੁਹਾਡੇ ਜਵਾਕਾਂ ਦਾ ਕੰਮ ਹੋ ਗਿਆ ਸਾਰਾ ਤੇ ਤੁਸੀਂ ਜਿਹੜਾ ਬੈਲੈਂਸ ਅਮਾਊਂਟ ਹੈ ਅਠਾਰਾਂ ਲੱਖ ਰੁਪਈਆ ਉਹ ਦਿਓ ਤੇ ਅਸੀਂ ਇਹਨਾਂ ਨੂੰ ਆਸਟ੍ਰੇਲੀਆ ਚੜ੍ਹਾਈਏ। ਤੇ ਅਠਾਰਾਂ ਲੱਖ ਉਹ ਲੈ ਲੈਂਦੇ, ਟੋਟਲ ਛੱਤੀ ਲੱਖ ਲੈ ਲੈਂਦੇ ਆ। ਤੇ ਤੁਸੀਂ ਬਲੀਵ ਨਹੀਂ ਕਰਨਾ, ਡੇਢ ਸਾਲ ਉਹ ਮੁੰਡਿਆਂ ਨੂੰ ਇੱਕ ਕਮਰੇ 'ਚ ਮਲੇਸ਼ੀਆ ਤਾੜ ਕੇ ਰੱਖਿਆ ਗਿਆ, ਹੋਟਲ ਦੇ ਕਮਰੇ 'ਚ। ਤੇ ਉਹ ਜਿਹੜੇ ਹੋਟਲ ਦਾ ਖਰਚਾ ਵੀ ਉਹਨਾਂ ਦੇ ਘਰ ਦੇ ਭੇਜਦੇ ਰਹੇ, ਇੱਕ ਸਮਾਜ ਸੇਵੀ ਸੀਗੇ ਸੱਜਣ, ਉਹ ਭੇਜਦੇ ਰਹੇ ਉੱਥੇ ਡੇਢ ਸਾਲ ਉਹਨਾਂ ਨੂੰ ਇੱਕ ਹੋਟਲ ਦੇ ਵਿੱਚ। ਤੇ ਅਖੀਰੀ ਜੱਦੋ ਜਹਿਦ ਕਰਨ ਤੋਂ ਬਾਅਦ ਵਿਚਾਰੇ ਡੇਢ ਸਾਲ ਉਸ ਇੱਕੋ ਹੋਟਲ ਦੇ ਕਮਰੇ 'ਚ ਤੜੇ ਰਹੇ ਤੇ ਵਾਪਸ ਆਏ। ਉਹ ਵਾਪਸ ਉਹਨਾਂ ਨੂੰ ਲਿਆਂਦਾ ਗਿਆ ਵਾਈਟ ਪਾਸਪੋਰਟ ਤੇ, ਕਿਉਂਕਿ ਉਹਨਾਂ ਦੇ ਪਾਸਪੋਰਟ ਤੇ ਸਾਰੇ ਪੇਪਰ ਟਰੈਵਲ ਏਜੰਟਾਂ ਦੇ ਕਬਜ਼ੇ 'ਚ ਸੀਗੇ। ਤੇ ਉਹਨਾਂ ਦੀ ਹੁਣ ਬੇਲ ਲੱਗੀ ਆ ਉਹਨਾਂ ਟਰੈਵਲ ਏਜੰਟਾਂ ਦੀ। ਆਪਾਂ ਬੇਲ ਨੂੰ ਅਪੋਜ਼ ਕਰਨਾ, ਬੇਲ ਹੋਣ ਨਹੀਂ ਦੇਣੀ। ਇਸ ਕਰਕੇ ਆਪਾਂ ਇਸ ਬੇਲ ਮੈਟਰ ਨੂੰ ਵੀ ਦੇਖ ਰਹੇ ਹਾਂ, ਕਿਉਂਕਿ ਉਹ ਜਿਹੜਾ ਪਰਚਾ ਹੋਇਆ ਸੀਗਾ ਉਹ ਮੈਂ ਹੀ ਸਾਰੀ ਕੰਪਲੇਂਟ ਤਿਆਰ ਕਰਕੇ ਦਿੱਤੀ ਸੀਗੀ ਤੇ ਮੈਟਰ ਬਹੁਤ ਯਾਨੀ ਕਿ ਗੁੰਝਲਦਾਰ ਸੀਗਾ ਵਿਚਾਰਿਆਂ ਨਾਲ। ਜਿਵੇਂ ਮਾਤੜ ਬੰਦੇ ਹੁੰਦੇ ਆ ਨਾ ਪੇਂਡੂ ਜਮਾਂ, ਵਿਚਾਰੇ ਉਹ ਸੀਗੇ। ਇੱਕ ਘਰ ਨੇ ਤਾਂ ਜ਼ਮੀਨ ਵੇਚ ਕੇ ਪੈਸੇ ਦਿੱਤੇ ਸੀਗੇ ਤੇ ਇੱਕ ਵਿਚਾਰਿਆਂ ਨੇ ਬਸ ਰਿਸ਼ਤੇਦਾਰਾਂ ਤੋਂ ਫੜ, ਇਹ ਕਰ ਲੋਨ ਲੈ, ਇਹ ਕਰ ਵੋ ਕਰ, ਇਕੱਠੇ ਕਰਕੇ ਦਿੱਤੇ ਸੀ। ਤਾਂ ਮੇਰਾ ਇਹ ਸਾਰੀ ਚੀਜ਼ ਤੁਹਾਡੇ ਨਾਲ ਡਿਸਕਸ ਕਰਨ ਦਾ ਮਤਲਬ ਇਹ ਹੀ ਸੀਗਾ ਵੀ ਸਿੱਧੇ ਰਸਤੇ ਰਾਹੀਂ ਜੇ ਤੁਹਾਨੂੰ ਕੋਈ ਲਿਜਾ ਸਕਦਾ, ਜੇ ਤੁਹਾਡੇ 'ਚ ਯੋਗਤਾ ਹੈਗੀ ਆ ਤੁਹਾਡੇ ਆਪਦੇ ਪੇਪਰਾਂ ਨਾਲ, ਤਾਂ ਸਿੱਧੇ ਤਰੀਕੇ ਨਾਲ ਜਾਓ, ਗਲਤ ਤਰੀਕੇ ਨਾਲ ਕਦੇ ਵੀ ਪੰਗਾ ਨਾ ਲਓ। ਜੇ ਗਲਤ ਤਰੀਕਾ ਅਪਣਾਓਗੇ, ਸ਼ਾਰਟਕੱਟ ਅਪਣਾਓਗੇ, ਹੁਣ ਉਹ ਬੰਦੇ ਝਾਂਸੇ 'ਚ ਕਿਵੇਂ ਆ ਗਏ ਸੀਗੇ? ਉਹਨਾਂ ਦੀ ਦਿੱਕਤ ਇਹ ਸੀ ਕਿ ਉਹਨਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਸੀ। ਟਰੈਵਲ ਏਜੰਟ ਨੇ ਇਹ ਗੱਲ ਕਹਿਤੀ ਵੀ ਕੋਈ ਅੰਗਰੇਜ਼ੀ ਦਾ ਕੋਈ ਚੱਕਰ ਨਹੀਂ ਜੀ, ਬਿਨਾਂ ਆਈਲੈਟਸ ਤੋਂ ਤੁਹਾਨੂੰ ਅਸੀਂ ਵਾਇਆ ਮਲੇਸ਼ੀਆ ਆਸਟਰੇਲੀਆ ਭੇਜ ਦਾਂਗੇ, ਤੇ ਉਹ ਬੰਦੇ ਬਹਿਕਾਵੇ 'ਚ ਆ ਗਏ। ਇਸ ਕਰਕੇ ਜੇ ਤੁਹਾਡੇ 'ਚ ਕੋਈ ਯੋਗਤਾ ਹੈਗੀ ਆ, ਆਪਦੀ ਅਬਿਲਿਟੀ, ਆਪਦੀ ਯੋਗਤਾ ਦੇ ਬੇਸ ਤੇ ਜਾਓ। ਜੇ ਕਿਸੇ ਤੁਹਾਡੇ 'ਚ ਕਮੀ ਪੇਸ਼ੀ ਆ ਤਾਂ ਉਹਨੂੰ ਦੂਰ ਕਰ ਲਓ, ਜੇ ਨਹੀਂ ਹੁੰਦੀ ਤਾਂ ਬਾਹਰ ਜਾਣ ਦਾ ਵਿਚਾਰ ਛੱਡ ਦਿਓ। ਇਸ ਕਰਕੇ ਜਦੋਂ ਆਪਾਂ ਵਿੰਗੇ ਟੇਢੇ ਢੰਗ ਨਾਲ ਏਜੰਟਾਂ ਦੇ ਬਹਿਕਾਵੇ 'ਚ ਆ ਕੇ ਪੁੱਠੇ ਸਿੱਧੇ ਕੰਮ ਕਰਕੇ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਤੁਹਾਡੇ ਸਾਡੇ ਨਾਲ ਬੁਰਾ ਹੀ ਹੋਊਗਾ, ਇਹ ਆਪਾਂ ਨੂੰ ਪਤਾ ਵੀ ਆਪਣੇ ਭੋਲੇ ਭਾਲੇ ਲੋਕ ਟਰੈਵਲ ਏਜੰਟਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਆ। ਹੁਣ ਦੇਖੋ ਤੁਸੀਂ ਇਹ ਬੰਦੇ ਜਿਹੜੇ ਆ ਦੋ, ਠੀਕ ਹੈ, ਚਲੋ ਮੈਂ ਨਾਂ ਨਹੀਂ ਲੈਂਦਾ ਇਹਨਾਂ ਬੰਦਿਆਂ ਦਾ ਕੌਣ ਹੈ। ਇਹਨਾਂ ਕੋਲੇ ਕੋਈ ਟਰੈਵਲ ਏਜੰਟੀ ਟਰੈਵਲ ਏਜੰਟ ਦਾ ਕੋਈ ਲਾਇਸੈਂਸ ਨਹੀਂ, ਕੁਛ ਨਹੀਂ ਸੀ। ਬਿਨਾਂ ਕਿਸੇ ਲਾਇਸੈਂਸ ਤੋਂ ਛੱਤੀ ਲੱਖ ਦੀ ਠੱਗੀ ਮਾਰ ਗਏ ਬੰਦਿਆਂ ਨਾਲ। ਤੇ ਛੱਤੀ ਲੱਖ ਥੋੜ੍ਹਾ ਨਹੀਂ ਹੁੰਦਾ, ਛੱਤੀ ਲੱਖ ਬਹੁਤ ਹੁੰਦਾ। ਉਹ ਡੇਢ ਸਾਲ ਵਿਚਾਰੇ ਸਜ਼ਾ ਕੱਟ ਕੇ ਇੱਕ ਕਮਰੇ 'ਚ ਤੇ ਵਾਪਸ ਉਹ ਆਪਦੇ ਘਰੇ ਆਏ, ਬਹੁਤ ਜੱਦੋ ਜਹਿਦ ਨਾਲ, ਅੱਧੇ ਰਹਿ ਗਏ, ਅੱਧੀ ਸਿਹਤ ਰਹਿ ਗਈ। ਇਸ ਕਰਕੇ ਬਾਹਲੇ ਕਮਾਉਣ ਦੇ, ਵੱਡੇ ਸੁਪਨੇ ਵੇਖਣ ਦੇ ਵੇਂਹਦੇ ਵੇਂਹਦੇ ਆਪਾਂ ਆਪਦਾ ਫਿਊਚਰ ਖਰਾਬ ਕਰ ਲੈਂਦੇ ਹਾਂ। ਇਸ ਕਰਕੇ ਬਹੁਤ ਧਿਆਨ ਦੋ ਦੇਣ ਦੀ ਲੋੜ ਆ। ਜੇ ਆਪਣੇ 'ਚ ਯੋਗਤਾ ਹੈਗੀ ਆ, ਕੋਈ ਐਬਿਲਿਟੀ ਹੈਗੀ ਆ, ਤਾਂ ਆਪਾਂ ਫੇਰ ਹੀ ਪੰਗਾ ਲਈਏ, ਤੇ ਨਹੀਂ ਆਪਾਂ ਵਿਚਾਰ ਬਾਹਰ ਜਾਣ ਦਾ ਠੁਕਰਾ ਦਈਏ। ਤੇ ਹੁਣ ਡੌਂਕੀ ਵਾਲੇ ਕੇਸਾਂ 'ਚ ਵੀ ਆਪਾਂ ਇਹੀ ਵੇਖਦੇ ਹਾਂ, ਉਹਦਾ ਰਿਜ਼ਲਟ ਕੀ ਨਿਕਲਦਾ। ਐਡੀ ਕਿਹੜੀ ਗਾ ਆਪਣੀ ਮਜਬੂਰੀ ਬਣੀ ਆ ਵੀ ਜਿਹੜਾ ਆਪਾਂ ਐਡੇ ਐਡੇ ਵੱਡੇ ਵੱਡੇ ਰਿਸਕ ਲੈ ਕੇ ਜ਼ਿੰਦਗੀ ਨੂੰ ਖਤਰੇ 'ਚ ਪਾਈਏ। ਬਸ ਇਹੀ ਸੀਗਾ ਮੈਸੇਜ। ਆ ਪੇਪਰ ਮੇਰੇ ਕੋਲੇ ਪਏ ਆ, ਹੁਣ ਇਹ ਬੰਦਿਆਂ ਦਾ ਆਪਾਂ ਜਿਹੜਾ ਕੇਸ ਆਪਾਂ ਪਰਸਿਊ ਕਰਾਂਗੇ, ਬੇਲ ਨਹੀਂ ਆਪਾਂ ਇਹਨਾਂ ਦੀ ਹੋਣ ਦੀ ਜਿੰਨਾ ਚਿਰ ਇਹ ਛੱਤੀ ਲੱਖ ਆਪਾਂ ਇਹਨਾਂ ਤੋਂ ਰਿਕਵਰ ਨਹੀਂ ਕਰਦੇ। Thank you so much, ਸਤਿ ਸ਼੍ਰੀ ਅਕਾਲ।